ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸ੍ਰੀ ਗੁਰੂ ਗ੍ਰੰਥ ਪੰਥ ਸਾਹਿਬ ਜੀ ਦੇ।
ਬੰਦ ਕਰਨਾ ਜ਼ਰੂਰੀ ਹੈ। ਇਹਨਾਂ ਪਖੰਡ ਹੈ ਆਮ ਲੋਕਾਂ ਨੂੰ ਲਗਾਤਾਰ ਐਫ ਸੀ ਆਰ ਲਾਇਸੈਂਸ ਜਿਹੜੇ ਫੋਰਨ ਫੰਡਿੰਗ ਮੰਗਾ ਰਹੇ ਹੈ, ਉਹਦੀ ਪਿੱਛੇ ਹੋ ਜਾਓ ਨਾ ਤੁਸੀਂ। ਐਕਸ਼ਨ ਲੈਣ ਵਾਸਤੇ ਅਸੀਂ ਤੁਹਾਡੇ ਕੋਲ ਆਏ ਹਾਂ। ਤੇ ਤੁਹਾਨੂੰ ਅਸੀਂ ਇਹਦੇ ਮੈਂ ਬਰੀਫ ਪੁਆਇੰਟਸ ਮੀਡੀਆ ਨੂੰ ਸਾਰਿਆਂ ਨੂੰ ਦੱਸਣਾ ਚਾਹੂੰਗਾ ਕੀ ਇਹਦੇ ਬਰੀਫ ਪੁਆਇੰਟਸ ਹੈ। ਇਹ ਜਿਹੜੀ Church of Signs and Wonders ਹੈ, Ankur Narula, Sonia Narula, Ministry Spiritual Welfare Society, ਇਹ
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਨੂੰ ਭਾਵ ਹੋ ਜਾਵੇ, ਫਤਿਹ ਪਾਵੇ। ਥੱਲੇ ਹਟ ਦੋ, ਥੱਲੇ ਹਟ ਦੋ, ਥੱਲੇ ਹਟ ਦੋ। ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਚਰਨ ਬਾਬਾ ਚੜ੍ਹਦੀ ਕਲਾ ਜਾਵੇ। ਆਪ ਜੀ ਦਾ ਖਾਲਸਾ ਜਪੇ।
ਦੇ ਵਿੱਚ ਮੈਂ ਤੁਹਾਨੂੰ ਸਾਰੀ ਇੱਕ ਕਹਾਣੀ ਦੱਸਦਾ। ਕਾਫੀ ਟਾਈਮ ਪਹਿਲਾਂ ਮੈਂ ਇਹ ਚੀਜ਼ ਨੂੰ ਮਹਿਸੂਸ ਕਰਿਆ ਕਿ ਜੋ ਇਹ ਪੰਜਾਬ ਦੇ ਵਿੱਚ ਹੋ ਰਿਹਾ, ਬਹੁਤ ਵੱਡੇ ਪੱਧਰ ਦੇ ਉੱਤੇ ਬਹੁਤ ਮਾੜਾ ਹੋ ਰਿਹਾ। ਪੰਜਾਬ ਨੂੰ ਹੋਰ ਨਹੀਂ ਹੋਰ ਹੀ ਪਾਸੇ ਨੂੰ ਲੈ ਕੇ ਜਾਇਆ ਜਾ ਰਿਹਾ। ਇਸ ਕਰਕੇ ਨਾ ਮੈਂ ਯੂਰਪ ਦੇ ਵਿੱਚ ਗਿਆ, ਜਿਹੜਾ ਕਿ ਆਹ ਸਾਡਾ ਇੱਥੇ ਚੱਲ ਰਿਹਾ ਕੰਮ ਪਖੰਡ। ਮੈਂ ਯੂਰਪ ਦੇ ਵਿੱਚ ਜਾ ਕੇ ਮੇਰੀ ਵੀਡੀਓ ਵੀ ਮੈਂ ਪਾਈ ਸੀਗੀ। ਮੈਂ ਸਾਰੀਆਂ ਚਰਚਾਂ ਦੇ ਵਿੱਚ ਗਿਆ, ਘੱਟੋ ਘੱਟ ਜਿਹੜੀਆਂ ਟੌਪ ਦੀਆਂ ਚਰਚਾਂ ਨੇ, ਮੈਂ ਉਹ ਸਾਰੀਆਂ ਚਰਚਾਂ ਦੇ ਵਿੱਚ ਗਿਆ। ਮੈਂ ਉੱਥੇ ਜਾ ਕੇ ਜਿਹੜੇ ਕਿ ਪਾਦਰੀ ਹੁੰਦੇ ਨੇ, ਜਿਹੜੇ ਉਹ ਚਰਚ ਦੀ ਆਪਣੇ ਜਿਵੇਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਨੇਗੇ, ਉਸ ਤਰ੍ਹਾਂ ਜਿਹੜੇ ਮੇਨ ਹੁੰਦੇ, ਉਹਨਾਂ ਨੂੰ ਜਾ ਕੇ ਮੈਂ ਮਿਲਿਆ। ਉਹਨਾਂ ਨੂੰ ਜਦੋਂ ਮੈਂ ਜਾ ਕੇ ਪੂਰੀ ਘਟਨਾ ਚੀਜ਼ਾਂ ਦਿਖਾਈਆਂ, ਉਹ ਕਹਿੰਦੇ ਜਿਹੜਾ ਤੁਹਾਡੇ ਪੰਜਾਬ ਦੇ ਵਿੱਚ ਹੋ ਰਿਹਾ, ਬਹੁਤ ਵੱਡੀ ਪੱਧਰ ਤੇ ਪਖੰਡ ਹੋ ਰਿਹਾ, ਜਿਹੜਾ ਇਹ ਲੋਕਾਂ ਨੂੰ ਆਪਣੇ ਪਾਸੇ ਨੂੰ ਲੈ ਕੇ ਜਾ ਰਹੇ ਨੇਗੇ। ਇਹ ਇਹ ਜਿਹੜੇ ਜਾਲੀ ਪਾਸਟਰ ਅੰਕੁਰ ਨਰੂਲੇ ਵਰਗੇ, ਇੱਥੇ ਮੈਂ ਦੋ ਤਿੰਨ ਉਹ ਵੀ ਬੁਲਾਏ ਹੋਏ ਨੇ ਜਿਨ੍ਹਾਂ ਨੇ ਠੱਗਿਆ ਹੋਇਆ ਇਹਨਾਂ ਨੂੰ, ਮੈਂ ਉਹ ਵੀ ਬੁਲਾਏ ਨੇ, ਸ਼ਾਇਦ ਆ ਜਾਣ। ਮੇਰੇ ਕੋਲੇ ਘਰੇ ਆਏ ਸੀਗੇ, ਮੇਰਾ ਬੁੱਧਵਾਰ ਦਾ ਦਿਨ ਸੀਗਾ, ਜਦੋਂ ਮੈਨੂੰ ਪਤਾ ਲੱਗਿਆ ਵੀ ਇੱਥੇ ਇਹ ਪ੍ਰੋਗਰਾਮ ਹੋ ਰਿਹਾ ਹੈ, ਮੈਂ ਆਪਣਾ ਉਹ ਘਰੋਂ ਮੇਰੇ ਲੋਕ ਮਿਲਣ ਆਉਂਦੇ ਨੇ, ਮੈਂ ਉਹਨੂੰ ਛੱਡ ਕੇ ਇੱਥੇ ਆਇਆ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਪੰਜਾਬ ਦੇ ਵਿੱਚ ਪਖੰਡਵਾਦ ਹੋ ਰਿਹਾ ਹੈ, ਇਹਨੂੰ ਸਾਡੀਆਂ ਸਰਕਾਰਾਂ ਬੜਾਵਾ ਦੇ ਰਹੀਆਂ ਨੇਗੀਆਂ। ਇਹ ਜਾਲੀ ਪਾਸਟਰ ਲਿਆ ਕੇ ਇੱਥੇ ਸਭ ਕੁਝ ਜਿਹੜਾ ਕੀਤਾ ਜਾ ਰਿਹਾ, ਇਹਨਾਂ ਨੇ ਨੱਥ ਪਾਉਣੀ ਬੜੀ ਜ਼ਰੂਰੀ ਹੈ। ਮੈਂ ਸਾਰੇ ਹੀ ਧਰਮਾਂ ਦੇ ਲੋਕ ਬੜੇ ਸਤਿਕਾਰਯੋਗ ਨੇਗੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਪੰਜਾਬ ਦੇ ਵਿੱਚੋਂ ਜਿਹੜਾ ਜਿਹੜਾ ਵੀ ਇਹ ਪਖੰਡ ਦੀ ਜੜ ਪੱਟਣੀ ਪੈਣੀ ਆ।
ਹਰ ਇੱਕ ਕੋਈ ਕਹਿੰਦਾ ਮੈਂ ਇਲਾਜ ਕਰ ਦਿੰਦਾ। ਜਿਹੜੇ ਪਾਸਟਰ ਕਹਿੰਦੇ ਨੇ ਮੈਂ ਇਲਾਜ ਕਰਦਾ, ਮੈਂ ਕਹਿਣਾ ਮੈਂ ਕੈਂਸਰ ਵਾਲੇ ਬੰਦੇ ਲਿਆ ਕੇ ਰੱਖਦਾ। ਅਸੀਂ ਪਰਸੋਂ ਆਪਣੇ ਪ- ਚੌਥੇ ਆਪਣੇ ਪਿੰਡ ਦੇ ਵਿੱਚ ਕੈਂਸਰ ਦਾ ਪੂਰਾ ਤਗੜਾ ਕੈਂਪ ਲਗਾਇਆ, ਉੱਥੇ ਘੱਟੋ ਘੱਟ ਸੌ ਮਰੀਜ਼ ਕੈਂਸਰ ਦੇ ਨਿਕਲੇ ਨੇ। ਤੇ ਜਿਹੜਾ ਇਹ ਕਹਿੰਦੇ ਨੇ ਅਸੀਂ ਹੱਥ ਲਾ ਕੇ ਇਲਾਜ ਕਰ ਦਿੰਦੇ ਆ, ਮੈਂ ਮੈਂ ਲਿਆ ਕੇ ਦ- ਬਿਠਾਉਣਾ ਮੂਹਰੇ ਮਰੀਜ਼ ਕੈਂਸਰ ਦੇ, ਇਲਾਜ ਕਰਕੇ ਦਿਖਾਉਣ। ਇਹ ਜਿਹੜਾ ਪਖੰਡ ਆ ਐਡਾ ਵੱਡਾ, ਲੋਕਾਂ ਨੂੰ ਸਾਡੇ ਸਾਡਾ ਮਜ਼ਦੂਰ ਭਾਈਚਾਰੇ ਨੂੰ ਇਹ ਗੁੰਮਰਾਹ ਕਰਕੇ ਆਪਣੇ ਵੱਲ ਲੈ ਕੇ ਜਾ ਰਹੇ ਨੇਗੇ। ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਅਨਪੜ੍ਹ ਲੋਕ ਨੇਗੇ, ਮਜਬੂਰੀਆਂ ਨੇਗੀਆਂ ਵਿਚਾਰਿਆਂ ਦੀਆਂ ਆਪੋ ਆਪਣੀਆਂ, ਇਹ ਪਖੰਡ ਕਰ ਕਰਕੇ ਆਪਣੇ ਵੱਲ ਨੂੰ ਭਰਮਾਈ ਤੁਰੇ ਜਾਂਦੇ ਨੇਗੇ। ਇਹ ਤੁਸੀਂ ਇਹ ਦੇਖੋ ਕਿ ਇਹ ਦੇਸ਼ ਤਰੱਕੀ ਕਿਵੇਂ ਕਰ ਜੂ, ਸਾਡਾ ਪੰਜਾਬ ਤਰੱਕੀ ਕਿਵੇਂ ਕਰੂਗਾ? ਜੇ ਅਸੀਂ ਜਿੱਥੋਂ ਅਸੀਂ ਕਿ- ਜਿਹੜੇ ਕਿਹੜੇ ਮਰਜ਼ੀ ਧਰਮ ਦੀ ਗੱਲ ਕਰ ਲਈਏ, ਜੇ ਅਸੀਂ ਕ੍ਰਿਸਚੀਅਨ ਧਰਮ ਦੀ ਗੱਲ ਕਰੀਏ, ਪੂਰੀਆਂ ਚਰਚਾਂ ਦੇ ਵਿੱਚ ਵੱਡਾ ਲਾਊਡ ਸਪੀਕਰ ਆ ਨਾ ਜਿਹੜਾ, ਉਹ ਸਪੀਕਰ ਨਹੀਂ ਲੱਗਦਾ। ਉਹ ਕਹਿੰਦੇ ਵੀ ਜਿਹੜੇ ਪ੍ਰਾਰਥਨਾ ਕਰਨੀ ਆ ਪ੍ਰ- ਪ੍ਰਮਾਤਮਾ ਦੀ ਸ਼ਾਂਤਮਈ ਨਾਲ ਰਹਿ ਕੇ ਪ੍ਰਾਰਥਨਾ ਕਰੋ। ਇਹ ਵੱਡੇ ਵੱਡੇ ਡੀਜੇ ਵੱਡੇ ਵੱਡੇ ਲਾ ਕੇ ਸਪੀਕਰ ਐਲਸੀਡੀਆਂ ਲਾ ਕੇ ਕਿਹੜਾ ਵਿਖਾਵਾ ਕਰਦੇ ਨੇ?
ਭਾਨੇ ਬਾਈ, ਜਿਹੜੇ ਪੰਜਾਬ ਬਚਾਓ ਮੋਰਚਾ ਸ਼ੁਰੂ ਹੋਇਆ ਸੀ, ਇਹਨਾਂ ਨੇ ਗੱਲ ਆਖੀ ਕਿ ਕਹਿੰਦੇ ਕਿ ਸਿੱਖਾਂ ਧਰਮ ਦੇ ਲੋਕ ਜਿਹੜੇ ਆ ਉਹ ਜਾ ਕੇ ਉੱਥੇ ਕ੍ਰਿਸਚੀਅਨ ਬਣਦੇ ਪਏ ਆ।
ਛੋਟੀ ਜਿਹੀ ਇੱਕ ਮੈਂ- ਜਿਹੜੇ ਮਰਜ਼ੀ ਸਵਾਲ ਕਰ ਲਓ, ਇੱਕ ਮੈਨੂੰ ਆਹ ਸਵਾਲ ਮੈਨੂੰ ਹੋਰ ਕੰਪਲੀਟ ਕਰ ਲੈਣ ਦੇ।
ਸਵਾਲ ਇਹ ਹੈ
ਆ ਹੁਣ ਤੁਸੀਂ ਦੇਖ ਲਿਓ ਆਪਣੇ ਛੋਟੇ ਸਾਹਿਬਜ਼ਾਦਿਆਂ ਦਾ ਆਪਣਾ ਸ਼ਹੀਦੀ ਦਿਹਾੜਾ ਆਉਣਾ ਹਨਾ, ਇਹ ਵੱਡੀਆਂ ਵੱਡੀਆਂ ਝਾਕੀਆਂ ਕੱਢਣਗੇ। ਇਹ ਕਿਉਂ ਕੱਢਦੇ ਨੇਗੇ ਜੀ? ਇਹ ਉੱਥੇ ਯੂਰਪ ਦੇ ਵਿੱਚ ਤਾਂ ਕੋਈ ਝਾਕੀ ਨਿਕਲਦੀ ਨਹੀਂ ਇਹਨਾਂ ਦੀ। ਯੂਰਪ ਦੇ ਮੈਂ ਬਾਰਾਂ ਤੇਰਾਂ ਦੇਸ਼ਾਂ ਦੇ ਵਿੱਚ ਜਾ ਕੇ ਆਇਆ, ਉੱਥੇ ਤਾਂ ਕੋਈ ਝਾਕੀ ਕੱਢਦੇ ਨਹੀਂ ਹੈਗੇ। ਇੱਥੇ ਜਾਣ ਕੇ ਟਕਰਾਅ ਪੈਦਾ ਕਰਨ ਦੇ ਮਾਰੇ, ਲੋਕਾਂ ਨੂੰ ਆਪਣੇ ਪਿੱਛੇ ਲਾਉਣ ਦੇ ਮਾਰੇ ਇਹ ਗੱਲ ਕਹਿੰਦੇ ਨੇਗੇ। ਕੀ ਸਵਾਲ
ਭਾਨੇ ਬਾਈ, ਸਵਾਲ ਇਹ ਹੈ, ਜਿਸ ਧਰਮ ਦੇ ਲੋਕ ਜਦ ਸਾਡੇ ਇਤਿਹਾਸ 'ਚ ਆ ਕਿ ਇਹ ਪੱਤੇ ਖਾ ਕੇ ਵਿਚਾਰੇ ਨੇ ਗੁਜ਼ਾਰਾ ਕੀਤਾ ਜੰਗਲਾਂ 'ਚ, ਹੁਣ ਉਹ ਗਰੀਬੀ ਤੋਂ ਅੱਕ ਕੇ ਉਹ ਕ੍ਰਿਸਚੀਅਨ ਬਣ ਜਾਣਗੇ ਜੀ?
ਹਾਂਜੀ। ਦੇਖੋ, ਸ- ਤੁਹਾਨੂੰ ਮੈਂ ਪੂਰੀ ਕੰਪਲੀਟ ਗੱਲ ਕਰਦਾ ਜੀ। ਗੱਲ ਇਹ ਆ ਵੀ ਹਰ ਇੱਕ ਜਿਹੜੀਆਂ ਸਾਡੇ ਲੋਕਾਂ ਦੀਆਂ ਮਜਬੂਰੀਆਂ ਨੇਗੀਆਂ, ਸਾਡੇ ਮਜ਼ਦੂਰਾਂ ਦੀਆਂ ਮਜਬੂਰੀਆਂ ਨੇਗੀਆਂ, ਮੈਂ ਇਹ ਗੱਲ ਨੂੰ ਮਹਿਸੂਸ ਵੀ ਕਰਦਾ। ਮੈਂ ਘੱਟੋ ਘੱਟ ਪਿਛਲੇ ਦਿਨਾਂ ਦੇ ਵਿੱਚ ਅਸੀਂ ਸਾਡੇ ਮ- ਗਰੀਬਾਂ ਦੇ ਆਪਣਾ ਇਲਾਜ ਕਰਵਾਉਣੇ, ਉਹਨਾਂ ਦੇ ਵਿਆਹ ਕਰਾਉਣੇ ਧੀਆਂ ਦੇ, ਇਹ ਸਾਡੀ ਵੀ ਆਪਣੀ ਕਿਤੇ ਨਾ ਕਿਤੇ ਕਮਜ਼ੋਰੀ ਰਹੀ ਆ।
ਤੁਹਾਨੂੰ ਪਤਾ ਇੱਕ ਸੰਗਠਨ ਸਟਾਰਟ ਕੀਤੀ ਗਈ ਹੈ ਜਿਹੜੀ ਪੰਜਾਬ ਵਿੱਚ ਇਲੀਗਲ ਰਿਲੀਜੀਅਸ ਕਨਵਰਜਨ ਹੋ ਰਹੀ ਹੈ। ਉਹ ਇਲੀਗਲ ਰਿਲੀਜੀਅਸ ਕਨਵਰਜਨ ਨੂੰ ਰੋਕਣ ਵਾਸਤੇ ਅਸੀਂ ਸੰਸਥਾ ਸਟਾਰਟ ਕੀਤੀ ਹੈ ਜਿਹਦਾ ਨਾਮ ਪੰਜਾਬ ਬਚਾਓ ਮੋਰਚਾ ਹੈ। ਜਿਹੜੇ ਧਰਮ ਦੇ ਨਾਮ ਤੇ ਪਖੰਡ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਐਂਟਾਈਸ ਲਿਓਰ ਕਰਕੇ ਜਿਹੜਾ ਉਹਨਾਂ ਦਾ ਧਰਮ ਬਦਲਿਆ ਜਾ ਰਿਹਾ ਹੈ, ਉਹਦੇ ਅਗੇਂਸਟ ਅਸੀਂ ਇਹ ਸੰਸਥਾ ਸਟਾਰਟ ਕੀਤੀ ਹੈ। ਸਾਡੇ ਸਮਰਥਨ ਵਿੱਚ ਅੱਜ ਬਹੁਤ ਜ਼ਿਆਦਾ ਜਿਹੜੀ ਗੁਰੂ ਦੀਆਂ ਫੌਜਾਂ, ਸਿੱਖ ਜਥੇਬੰਦੀਆਂ ਸਾਨੂੰ ਸਪੋਰਟ ਕਰਨ ਆਈਆਂ। ਮੈਂ ਸਾਰਿਆਂ ਦਾ ਦਿਲ ਦਿਲੋਂ ਧੰਨਵਾਦ ਹਾਂ। ਤੁਹਾਡਾ ਇੱਥੇ ਆਉਣ ਨਾਲ ਸਿਰਫ ਸਾਡੇ ਮਨਸੂਬੇ ਬੁਲੰਦ ਨਹੀਂ ਹੋਏ, ਬਟ ਸਾਡੀ ਆਵਾਜ਼ ਵੀ ਤੁਸੀਂ ਬੜੀ ਬੁਲੰਦ ਕੀਤੀ ਹੈ ਤੇ ਆਪਾਂ ਸਾਰੇ ਮਿਲ ਕੇ ਪੰਜਾਬ ਵਿੱਚ ਜਿਹੜਾ ਪਖੰਡ ਚੱਲ ਰਿਹਾ ਉਹਨੂੰ ਪਖੰਡ ਨੂੰ ਆਪਾਂ ਖਤਮ ਕਰਕੇ ਹੀ ਸਾਹ ਲਵਾਂਗੇ, ਠੀਕ ਹੈ ਨਾ? ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਦਾ ਜਿਹੜੀ ਸਾਡੀ ਰੈਲੀ ਦਾ ਮੋਟਿਵ ਦੱਸਣਾ ਚਾਹੁੰਦਾ। ਪੰਜਾਬ ਵਿੱਚ ਬਿਨਾਂ ਐਫ ਸੀ ਆਰ ਏ ਲਾਇਸੈਂਸ ਦੇ ਕਈ ਇੱਦਾਂ ਦੇ ਆਰਗੇਨਾਈਜੇਸ਼ਨਸ ਤੇ ਇੱਦਾਂ ਦੇ ਲੋਕ ਹੈ ਜਿਹੜੇ ਬਾਹਰੋਂ ਫੰਡਿੰਗ ਲੈ ਰਹੇ ਹੈ। ਉਹ ਫੰਡਿੰਗ ਲਿੱਤੀ ਤਾਂ ਚੈਰੀਟੇਬਲ ਪਰਪਸਿਸ ਵਾਸਤੇ ਜਾ ਰਹੀ ਹੈ ਕਿ ਹਸਪਤਾਲ ਬਣਾਏ ਜਾਣਗੇ, ਓਲਡ ਏਜ ਹੋਮ ਬਣਾਏ ਜਾਣਗੇ, ਲੋਕਾਂ ਦੀ ਸੇਵਾ ਕੀਤੀ ਜਾਏਗੀ। ਲੇਕਿਨ ਇੱਥੇ ਆ ਕੇ ਉਹ ਜਿਹੜੀ ਫੰਡਿੰਗ ਹੈਗੀ ਹੈ ਉਹ ਇਲੀਗਲ ਰਿਲੀਜੀਅਸ ਕਨਵਰਜਨ, ਲੋਕਾਂ ਨੂੰ ਬਹਿਲਾ ਕੇ ਫੁਸਲਾ ਕੇ ਉਹਨਾਂ ਦਾ ਧਰਮ ਬਦਲਣ ਵਾਸਤੇ ਯੂਜ਼ ਕੀਤੀ ਜਾ ਰਹੀ ਹੈ, ਜ਼ਮੀਨਾਂ ਖਰੀਦਣ ਵਾਸਤੇ ਯੂਜ਼ ਕੀਤੀ ਜਾ ਰਹੀ ਹੈ, ਆਪਣੀ ਗੱਡੀਆਂ ਖਰੀਦਣ ਵਾਸਤੇ ਯੂਜ਼ ਕੀਤੀ ਜਾ ਰਹੀ ਹੈ। ਜਿਹੜੀ F C R A licence ਤੋਂ ਬਿਨਾਂ ਇਹ ਬਿਲਕੁਲ ਇਲੀਗਲ ਹੈ। ਇੰਡੀਆ ਦਾ ਜਿਹੜਾ ਲਾਅ ਹੈ F C R A, Foreign Contribution Regulatory Act, ਉਹਦੇ ਅੰਡਰ ਇਹ ਬੜੀ ਕਲੀਅਰ ਸਟਿਪੂਲੇਸ਼ਨ ਹੈ ਕਿ F C R A licence ਦੇ ਬਿਨਾਂ ਕੋਈ ਬੰਦਾ, ਕੋਈ ਆਰਗੇਨਾਈਜੇਸ਼ਨ ਫੋਰਨ ਫੰਡਿੰਗ ਨਹੀਂ ਮੰਗਾ ਸਕਦੀ। ਲੇਕਿਨ ਜਿੱਥੇ ਆਪਾਂ ਗੱਲ ਕਰੀਏ, ਜਿਵੇਂ ਆਪਾਂ ਅੰਕੁਰ ਨਰੂਲਾ ਜੀ ਦੀ ਚਰਚ ਦੀ ਗੱਲ ਕਰੀਏ, ਬੜੀ ਓਪਨਲੀ ਬਾਹਰੋਂ ਦੀ ਫੰਡਿੰਗਸ ਮੰਗਾਈਆਂ ਜਾ ਰਹੀਆਂ। ਤਾਂ ਉਹਨਾਂ ਦੇ ਆਪਣੇ ਫੇਸਬੁੱਕ ਪੇਜ ਤੇ ਮੈਂ ਤੁਹਾਨੂੰ ਦੱਸ ਰਿਹਾ, ਦੇਖੋ ਜੀ, ਆਹ ਦੇਖੋ, for sending offering from India only, ਇਹ ਇਹਨਾਂ ਦੀ ਇੰਡੀਆ ਦੀ ਹੈ ਤੇ ਬਾਹਰੋਂ ਭੇਜਣ ਵਾਸਤੇ ਇਹਨਾਂ ਨੇ ਆਪਣੇ ਸਪੈਸ਼ਲ ਬਣਾਈ ਹੈ। ਆਹ ਦੇਖੋ ਜੀ, for sending funding outside of India, ਇਹ ਬਿਨਾਂ ਐਫਸੀਆਰਏ ਲਾਇਸੈਂਸ ਦੇ। ਮੈਂ ਸਾਰੇ ਮੀਡੀਆ ਨੂੰ ਤੇ ਐਨਫੋਰਸਮੈਂਟ ਡਾਇਰੈਕਟੋਰੇਟ ਨੂੰ ਇਹ ਪੁੱਛਣਾ ਚਾਹੁੰਦਾ ਕਿ ਬਿਨਾਂ ਐਫਸੀਆਰਏ ਲਾਇਸੈਂਸ ਦੇ ਇਹ ਬੰਦੇ ਸ਼ਰੇਆਮ ਬਾਹਰੋਂ ਫੰਡਿੰਗ ਮੰਗਾ ਰਹੇ ਹੈ, ਉਹਨੂੰ ਮਿਸਯੂਟਿਲਾਈਜ਼ ਕਰ ਰਹੇ ਹੈ, ਲੋਕਾਂ ਦਾ ਧਰਮ ਪਰਿਵਰਤਨ ਕਰਾ ਰਹੇ ਹੈ, ਆਪਣੇ ਪਰਸਨਲ ਗੇਨ ਕਰ ਰਹੇ ਹੈ। ਈਡੀ ਇਸ ਤੇ ਐਕਸ਼ਨ ਕਿਉਂ ਨਹੀਂ ਲੈ ਰਹੀ? ਠੀਕ ਹੈ ਨਾ? ਕਿ ਕਿ- ਕਿ- ਕਿਹੜੇ ਲੋਕਾਂ ਦਾ ਪ੍ਰੈਸ਼ਰ ਹੈ ਇਹਨਾਂ ਦਾ ਕਿ ਈਡੀ ਆਪਣਾ ਕੰਮ ਨਹੀਂ ਕਰਦੀ ਪਈ? ਅਸੀਂ ਆਮ ਲੋਕ ਹਾਂ, ਅਸੀਂ ਟੈਕਸ ਪੇਅਰ ਲੋਕ ਹਾਂ, ਅਸੀਂ ਟੈਕਸ ਭਰਦੇ ਹਾਂ, ਈਡੀ ਦੇ ਅਫਸਰਾਂ ਨੂੰ ਉਸ ਤੋਂ ਤਨਖਾਹ ਮਿਲਦੀ ਹੈ, ਲੇਕਿਨ ਈਡੀ ਦੇ ਅਫਸਰ ਇਹ ਚੀਜ਼ਾਂ ਨੂੰ ਦੇਖ ਕੇ ਕਿਉਂ ਅੰਨੇ ਹੋ ਜਾਂਦੇ, ਕਿਉਂ ਇਹਨਾਂ ਨੂੰ ਨਜ਼ਰਅੰਦਾਜ਼ ਕਰਦੇ ਆ? ਇਹ ਜਿਹੜਾ ਕੰਮ ਹੈ, ਇਹ ਸਿਰਫ ਪੰਜਾਬ ਨੂੰ ਇਹਨੇ ਤਬਾਹ ਕਰ ਦੇਣਾ। ਅਸੀਂ ਅੱਜ ਸਾਰੇ ਸਮੂਹ ਪੰਜਾਬ ਵਿੱਚੋਂ ਦੂਰੋਂ ਦੂਰੋਂ ਲੋਕ ਆਏ ਹਾਂ ਤੇ ਅਸੀਂ ਇਹਦੇ ਵਿਰੋਧ ਵਿੱਚ ਖੜੇ ਹੋਏ ਹਾਂ। ਈਡੀ ਆਫਿਸ ਦੇ ਬਾਹਰ ਜਾ ਕੇ ਅਸੀਂ ਉਹਨਾਂ ਨੂੰ ਮੈਮੋਰੈਂਡਮ ਦੇਵਾਂਗੇ ਕਿ ਜਿਹੜੇ ਵੀ ਆ ਫੰਡਿੰਗ ਬਾਹਰੋਂ ਆ ਰਹੀ ਹੈ, ਇਹ ਸਾਰੀ ਫੰਡਿੰਗ ਰੋਕੀ ਜਾਏ। ਜਿਹੜੇ ਲੋਕ ਐਵੇਂ ਫੰਡਿੰਗ ਮੰਗਾ ਰਹੇ ਹੈ, ਜਿਹੜੇ ਵੀ ਸਾਡੇ ਕਾਨੂੰਨ ਦੀਆਂ ਧਾਰਾਵਾਂ ਹੈਗੀਆਂ, ਉਹਨਾਂ ਦੇ ਅੰਡਰ ਇਹਨਾਂ ਦੇ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਲਿਆ ਜਾਏ। ਲਾਅ ਸਾਰਿਆਂ ਵਾਸਤੇ ਇੱਕੋ ਹੁੰਦਾ, ਮੇਰੇ ਵਾਸਤੇ ਵੀ ਉਹੀ ਲਾਅ ਹੈ, ਤੁਹਾਡੇ ਵਾਸਤੇ ਵੀ ਉਹੀ ਹੈ, ਕੋਈ ਵੀ ਬੰਦਾ ਉਹਦੇ ਵਾਸਤੇ ਸੇਮ ਲਾਅ ਹੈ। ਲੇਕਿਨ ਜਿਹੜਾ ਸਾਡੇ ਕੁਝ ਐਨਫੋਰਸਮੈਂਟ ਡਾਇਰੈਕਟੋਰੇਟ ਵਰਗੀਆਂ ਏਜੰਸੀਜ਼ ਹੈ, ਉਹਨਾਂ ਨੇ ਇਹਨਾਂ ਬੰਦਿਆਂ ਵਾਸਤੇ ਇੱਕ ਸਪੈਸ਼ਲ ਲਾਅ ਕ੍ਰੀਏਟ ਕਰਤਾ ਹੈ ਕਿ ਜੋ ਮਰਜ਼ੀ ਕਰੀ ਜਾਣ, ਇਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਅਸੀਂ ਉਹਦੇ ਵਿਰੋਧ ਵਿੱਚ ਖੜੇ ਹਾਂ। ਲਾਅ ਸਾਰਿਆਂ ਵਾਸਤੇ ਇੱਕ ਹੈ। ਜੇ ਮੈਂ ਬਾਹਰੋਂ ਗਲਤ ਪੈਸੇ ਕਮਾਉਣਾ, ਮੇਰੇ ਤੇ ਵੀ ਐਕਸ਼ਨ ਹੋਣਾ ਚਾਹੀਦਾ, ਬਟ ਜੇ ਇਹ ਮੰਗਾ ਰਹੇ ਆ, ਇਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ। ਇਹ ਸਾਡੀ ਡਿਮਾਂਡ ਹੈ ਤੇ ਆਪਾਂ ਹੁਣ ਐਨਫੋਰਸਮੈਂਟ ਡਾਇਰੈਕਟੋਰੇਟ ਆਫਿਸ ਵੱਲ ਵਧਦੇ ਹਾਂ, ਉੱਥੇ ਜਾ ਕੇ ਅਸੀਂ ਉਹਨਾਂ ਨੂੰ ਮੈਮੋਰੈਂਡਮ ਦੇਵਾਂਗੇ। ਜਿੰਨੇ ਵੀ ਮੀਡੀਆ।